19ਵੀਂ ਸਦੀ ਦਾ ਬਹੁਤ ਹੀ ਇਮਾਨਦਾਰ ਬਗਦਾਦ ਦਾ ਰਾਜਾ ਸੀ, ਜਿਸ ਦਾ ਨਾਂ ਸੀ ਨੌਸ਼ਰੇਵਾ। ਦਾ ਰਾਜ ਸੀ, ਜਿੱਥੇ ਨਾ ਲੁੱਟ, ਨਾ ਚੋਰੀ ਤੇ ਨਾ ਹੀ ਅਨਿਆਂ ਹੁੰਦਾ ਸੀ। ਪਰਜਾ ਬੜੀ ਖੁਸ਼ ਤੇ ਸੁਖੀ-ਸੁਖੀ ਵਸਦੀ ਸੀ। ਦੂਰ-ਦੂਰ ਤੋਂ ਲੋਕ ਵਪਾਰ ਕਰਨ ਵਾਸਤੇ ਆਉਂਦੇ ਸਨ, ਕਿਉਂਕਿ ਇਹ ਬੜਾ ਸੇਫ ਇਲਾਕਾ ਸੀ। ਕਹਿੰਦੇ ਇੱਕ ਵਾਰ ਇਰਾਕ ਦਾ ਵਪਾਰੀ ਇੱਥੇ ਵਪਾਰ ਕਰਨ ਵਾਸਤੇ ਆਇਆ। ਜਿਹੜਾ ਉਸ ਨੇ ਵਪਾਰ ਕੀਤਾ, ਉਹ ਸਾਰਾ ਚੋਰਾਂ ਨੇ ਲੁੱਟ ਲਿਆ। ਉਹ ਰੋਂਦਾ ਕੁਰਲਾਉਂਦਾ ਲੋਕਾਂ ਕੋਲ ਪਹੁੰਚਿਆ ਤੇ ਕਹਿਣ ਲੱਗਾ, ਮੈਂ ਤਾਂ ਇਸ ਇਲਾਕੇ ਦੀ ਬੜੀ ਮਹਿਮਾ ਸੁਣੀ ਸੀ ਕਿ ਇੱਥੇ ਕੋਈ ਲੁੱਟ ਨਹੀਂ, ਕੋਈ ਚੋਰੀ ਨਹੀਂ, ਬੜਾ ਇਮਾਨਦਾਰ ਇਲਾਕਾ ਹੈ। ਮੇਰੇ ਨਾਲ ਤਾਂ ਆਹ ਘਟਨਾ ਵਾਪਰ ਗਈ ਹੈ। ਆਲੇ-ਦੁਆਲੇ ਦੇ ਲੋਕਾਂ ਨੇ ਸਲਾਹ ਦਿੱਤੀ ਕਿ ਤੂੰ ਰਾਜੇ ਕੋਲ ਜਾਈਂ, ਇੱਕ ਗੱਲ ਐ, ਤੂੰ ਆਪਣੇ ਮਾਲ ਦੀ ਰਕਮ ਨਾ ਲਈਂ, ਤੂੰ ਨਿਆਂ ਦੀ ਮੰਗ ਕਰੀਂ। ਉਸ ਨੇ ਰਾਜੇ ਦੇ ਪਹਿਰੇਦਾਰਾਂ ਨੂੰ ਦੱਸਿਆ ਕਿ ਮੇਰੇ ਨਾਲ ਆਹ ਘਟਨਾ ਵਾਪਰ ਗਈ ਹੈ, ਮੇਰਾ ਸਾਰਾ ਸਮਾਨ ਚੋਰੀ ਹੋ ਗਿਆ ਹੈ। ਰਾਜੇ ਨੇ ਆਪਣੇ ਅਹਿਲਕਾਰਾਂ ਹੱਥ ਸੁਨੇਹਾ ਭੇਜਿਆ ਕਿ ਤੇਰਾ ਕਿੰਨਾ ਸਮਾਨ ਚੋਰੀ ਹੋ ਗਿਆ ਹੈ, ਸਾਨੂੰ ਉਸ ਦਾ ਸਾਰਾ ਹਿਸਾਬ ਦੱਸ ਦੇ, ਅਸੀਂ ਉਸ ਦਾ ਭੁਗਤਾਨ ਕਰ ਦਿਆਂਗੇ, ਜਲਦੀ ਹੀ ਤੈਨੂੰ ਨਿਆਂ ਦਿੱਤਾ ਜਾਵੇਗਾ। ਵਪਾਰੀ ਨੇ ਅਹਿਲਕਾਰ ਹੱਥ ਸੁਨੇਹਾ ਭਿਜਵਾਇਆ ਕਿ ਮੈਨੂੰ ਮੇਰੀ ਕੀਮਤ ਚਾਹੀਦੀ ਹੈ। ਨਹੀਂ ਚਾਹੀਦੀ, ਮੈਨੂੰ ਨਿਆਂ ਚਾਹੀਦਾ ਹੈ। ਰਾਜੇ ਨੇ ਆਪਣੇ ਕੋਲ ਬੁਲਾਇਆ ਤੇ ਵਾਰ-ਵਾਰ ਕਿਹਾ ਕਿ ਵੇਖ, ਤੈਨੂੰ ਤੇਰਾ ਸਾਰਾ ਸਮਾਨ ਮਿਲ ਜਾਵੇਗਾ, ਤੂੰ ਨਿਆਂ ਦੀ ਮੰਗ ਨਾ ਕਰ। ਵਪਾਰੀ ਨੇ ਕਿਹਾ, ਮੈਂ ਤੁਹਾਡੇ ਬਾਰੇ ਸੁਣਿਆ ਹੈ, ਤੁਸੀਂ ਮੰਨੇ-ਪਰਮੰਨੇ ਸਰਪ੍ਰਸਤ ਰਾਜੇ ਹੋ। ਤੁਹਾਡੇ ਇਲਾਕੇ ਵਿੱਚ ਲੁੱਟ ਨਾਮ ਦੀ ਚੀਜ਼ ਨਹੀਂ ਹੈ। ਮੈਨੂੰ ਭੁਗਤਾਨ ਨਹੀਂ, ਨਿਆਂ ਚਾਹੀਦਾ ਹੈ। ਰਾਜੇ ਨੇ ਕਿਹਾ, ਤੂੰ ਲੁੱਟੇ ਸਮਾਨ ਦਾ ਦੋ ਗੁਣਾ ਲੈ ਲੈ, ਤਿੰਨ ਗੁਣਾ ਲੈ ਲੈ, ਪਰ ਨਿਆਂ ਦੀ ਮੰਗ ਨਾ ਕਰ। ਰਾਜਾ ਕਹਿੰਦਾ, ਠੀਕ ਹੈ। ਕਹਿੰਦੇ ਉਸ ਨੇ ਆਪਣੀ ਕਚਹਿਰੀ ਲਾਈ, ਚੋਰ ਰਾਜੇ ਨੇ ਲੱਭ ਲਏ। ਕਚਹਿਰੀ ਵਿੱਚ ਆ ਕੇ ਰਾਜਾ ਉਸ ਦੇ ਤਰਲੇ ਕਰਦਾ ਹੈ, ਦੇਖ, ਨਿਆਂ ਦੀ ਮੰਗ ਨਾ ਕਰ, ਅੱਜ ਮੈਂ ਤੈਨੂੰ ਉਸ ਲੁੱਟੇ ਹੋਏ ਸਮਾਨ ਦਾ 10 ਗੁਣਾ ਭੁਗਤਾਨ ਕਰਨ ਲਈ ਤਿਆਰ ਹਾਂ। ਉਹ ਕਹਿੰਦਾ, ਨਹੀਂ ਰਾਜਾ ਜੀ, ਮੈਨੂੰ ਨਿਆਂ ਚਾਹੀਦਾ ਹੈ। ਰਾਜਾ ਕਹਿੰਦਾ, ਠੀਕ ਹੈ। ਤੰਬੂ ਦੇ ਅੰਦਰ ਗਿਆ, ਇੱਕ ਥਾਲੀ ਦੇ ਵਿੱਚੋਂ, ਜਿਹਦੇ ਵਿੱਚੋਂ ਖੂਨ ਡੁੱਲ੍ਹ ਰਿਹਾ ਸੀ, ਵਪਾਰੀ ਦੇ ਅੱਗੇ ਕਰ ਦਿੱਤਾ। ਕਹਿੰਦੇ ਜਦੋਂ ਉਸ ਨੇ ਕੱਪੜਾ ਚੁੱਕਿਆ, ਹੱਥ ਕੱਟੇ ਹੋਏ ਉਸ ਥਾਲੀ ਦੇ ਵਿੱਚ ਰੱਖੇ ਹੋਏ ਹਨ। ਭੁੱਬਾਂ ਮਾਰ ਕੇ ਰੋ ਪਿਆ। ਸਾਰੇ ਪਾਸੇ ਛੰਨਾਟਾ ਛਾ ਗਿਆ। ਰਾਜੇ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ। ਰਾਜੇ ਨੇ ਕਿਹਾ, ਵਪਾਰੀ, ਮੈਂ ਤੈਨੂੰ ਵਾਰ-ਵਾਰ ਤੇਰੇ ਮਾਲ ਦਾ 10 ਗੁਣਾ ਹਰਜਾਨਾ ਦੇਣ ਲਈ ਕਹਿੰਦਾ ਰਿਹਾ, ਵਪਾਰੀ: ਇਹ ਚੋਰੀ ਕਰਨ ਵਾਲਾ ਕੋਈ ਹੋਰ ਨਹੀਂ, ਮੇਰਾ ਆਪਦਾ ਪੁੱਤਰ ਸੀ। ਮੈਨੂੰ ਪਤਾ ਲੱਗ ਚੁੱਕਾ ਸੀ ਕਿ ਮੇਰੇ ਪੁੱਤ ਨੇ ਇਹ ਚੋਰੀ ਕੀਤੀ ਹੈ। ਮੈਂ ਆਪਣੇ ਪੁੱਤ ਨੂੰ ਇਸ ਖ਼ਜ਼ਾਨੇ ਵਿੱਚੋਂ ਐਸ਼-ਪ੍ਰਸਤੀ ਨਹੀਂ ਕਰਾਈ ਤਾਂ ਮੇਰਾ ਪੁੱਤ ਇਸ ਰਾਹ 'ਤੇ ਤੁਰ ਪਿਆ। ਇੱਥੇ ਗੱਲ ਆਉਂਦੀ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ, ਜਿਨ੍ਹਾਂ ਦੀ ਵਡਿਆਈ ਕੀਤੀ ਕਲਮ ਕੰਬ ਜਾਂਦੀਆਂ ਹਨ। ਵਡਿਆਈ ਲਿਖਦਿਆਂ ਲਿਖਦਿਆਂ ਆਪਣੀ ਖਾਤਰ ਆਪਣਾ ਘਰ ਲਾਇਆ ਹੋਵੇ ਤਾਂ ਮੰਨਿਆ ਜਾ ਸਕਦਾ ਹੈ। ਇੱਕੋ ਇੱਕ ਕਲਗੀਆਂ ਵਾਲੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਣੇ ਲਈ ਨਹੀਂ, ਸਾਡੇ ਲਈ ਸਭ ਕੁਝ ਕੀਤਾ। ਗੁਰਾਂ ਨੇ ਜਿਹੜਾ ਜਜ਼ਬਾ ਦਿੱਤਾ, ਮਾਛੀਵਾੜੇ ਦੇ ਜੰਗਲ ਵਿੱਚ ਪੈ ਕੇ ਕੀਤਾ ਸੀ। ਅੱਜ ਅਸੀਂ ਉਹਨਾਂ ਲੋਕਾਂ ਦੇ ਪੈਰਾਂ ਵਿੱਚ ਡਿੱਗਦੇ ਹਾਂ ਜਿਨ੍ਹਾਂ ਨੇ ਸਾਡਾ ਭਲਾ ਤਾਂ ਕੀ ਕਰਨਾ, ਕਿਸੇ ਦੂਜੇ ਦਾ ਭਲਾ ਕਰਨ ਲਈ ਤਿਆਰ ਨਹੀਂ। ਜਿਹੜੇ ਲੋਕ ਸੋਚਦੇ ਹਨ ਕਿ ਸਾਡਾ ਭਲਾ ਹੋ ਜਾਵੇ, ਸਾਡੇ ਚਾਰ ਦਿਨ ਚੰਗੇ ਬੀਤ ਜਾਣ। ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਦਾ ਘਰ ਗਲਵੱਕੜੀ ਵਿੱਚ ਲੈਣ ਵਾਲਾ ਹੈ। ਗੁਰੂ ਨਾਨਕ ਦਾ ਘਰ ਕਿਸੇ ਦੇ ਪੈਰਾਂ ਵਿੱਚ ਨਹੀਂ ਡਿੱਗਦਾ। ਅਸੀਂ ਪੈਰਾਂ ਵਿੱਚ ਡਿੱਗਣ ਲੱਗੇ ਮਿੰਟ ਨਹੀਂ ਲਾਉਂਦੇ। ਸਾਨੂੰ ਕੋਈ ਨਾ ਕੋਈ ਮੌਕਾ ਚਾਹੀਦਾ ਹੈ ਪੈਰਾਂ ਵਿੱਚ ਡਿੱਗਣ ਦਾ। ਅਸੀਂ ਬੰਦਾ ਨਹੀਂ ਵੇਖਦੇ, ਇਹਦੇ ਪੱਲੇ ਤਾਂ ਆਪ ਕੱਖ ਨਹੀਂ। ਪੈਰਾਂ ਵਿੱਚ ਡਿੱਗਣਾ ਸੀ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣਾ ਸੀ। ਬੜੀ ਪਿਆਰੀ ਲਿਖਤ ਹੈ ਇੱਕ ਵੀਰ ਨੇ, ਅਸੀਂ ਪੈਰਾਂ ਦੇ ਵਿੱਚ ਡਿੱਗਣਾ ਨਹੀਂ, ਅਸੀਂ ਪੈਰਾਂ ਦੇ ਵਿੱਚ ਡਿੱਗਣਾ ਨਹੀਂ, ਸਾਥੋਂ ਆਸ ਨਾ ਰੱਖੀਂ ਹਾੜੇ ਦੀ, ਸਾਡੇ ਨਿੱਤ ਖਿਆਲ 'ਚ ਰਹਿੰਦੀ ਹੈ ਆਸ ਉਸ ਮਾਛੀਵਾੜੇ ਦੀ। ਕਈ ਵਾਰ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਬੰਦਾ ਡਿਪਰੈਸ਼ਨ ਵਿੱਚ ਆ ਜਾਂਦਾ ਹੈ। ਅੱਜ ਕਿਸੇ ਨੂੰ ਪੁੱਛ ਕੇ ਦੇਖ ਲਓ, ਕਹਿੰਦੇ ਬੜੇ ਦੁਖੀ ਆਂ। ਕਲਗੀਧਰ ਸੱਚੇ ਪਾਤਸ਼ਾਹ 'ਤੇ ਥੋੜ੍ਹੇ ਦੁੱਖ ਆਏ? ਅਨੰਦਪੁਰ ਦਾ ਕਿਲ੍ਹਾ ਛੱਡਣਾ, 10 ਲੱਖ ਫੌਜਾਂ ਦੇ ਨਾਲ 40 ਸਿੰਘਾਂ ਨੇ ਮੁਕਾਬਲਾ ਕਰਨਾ, ਬੰਦਾ ਸੋਚ ਕੇ ਘਬਰਾ ਜਾਂਦਾ ਹੈ, ਇੰਨੀ ਫੌਜ ਦਾ ਕਿਵੇਂ ਮੁਕਾਬਲਾ ਕਰਾਂਗਾ। ਅਸੀਂ ਉਸ ਗੁਰੂ ਦੇ ਬੱਚੇ ਹਾਂ ਜਿਹੜਾ ਨਾ ਆਪ ਢਹਿੰਦੀ ਕਲਾ ਵਿੱਚ ਰਿਹਾ ਹੈ ਤੇ ਨਾ ਆਪਣੇ ਸਿੱਖ ਨੂੰ ਰਹਿਣ ਦਿੱਤਾ। ਹਾਲਾਤ ਜਿਸ ਤਰ੍ਹਾਂ ਮਰਜ਼ੀ ਹੋ ਜਾਣ, ਇੱਥੇ ਧਰਮਾਂ ਦੇ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹ ਤਾਂ ਖੰਡਿਓਂ ਤਿੱਖੀ ਹੈ। ਧਰਮ ਦੀ ਕੱਟੜਤਾ ਬੰਦੇ ਨੂੰ ਮਾਰ ਦਿੰਦੀ ਹੈ। ਗੁਰੂ ਦੀ ਬਾਣੀ ਨੂੰ ਪੜ੍ਹਨ ਵਾਸਤੇ ਅੰਦਰ ਦੀ ਸਪਿਰਿਟ ਬਹੁਤ ਜ਼ਰੂਰੀ ਹੈ।